ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਹੈ ਦਿਆਲ ਕੌਰ ਦੀ ਲਿਖੀ ਹੋਈ ਕਹਾਣੀ ਮਤਰੇਈ ਮਾਂ ਦਾ ਪਿਆਰ ਦਾ ਭਾਗ ਦੂਜਾ। ਲੜੀ ਜੋੜਨ ਲਈ ਭਾਗ ਪਹਿਲਾ ਦੇਖੋ ਜੀ। ਜਦੋਂ ਗੁਰਦੇਵ ਸਿੰਘ ਨੂੰ ਪਟਿਆਲੇ ਦੀ ਮਹਾਰਾਣੀ ਆਪਣੇ ਨਾਲ ਆਪਣੇ ਮਹਿਲਾਂ ਵਿੱਚ ਲੈ ਜਾਂਦੀ ਹੈ ਤਾਂ ਉਸ ਦਾ ਤਾਂ ਬਹੁਤ ਬੁਰਾ ਹਾਲ ਸੀ। ਉਸ ਦਾ ਸਿਰ ਤਾਂ ਜੂਆਂ ਦੇ ਨਾਲ ਭਰਿਆ ਹੋਇਆ ਸੀ। ਉਸ ਦਾ ਸਾਰਾ ਸਰੀਰ ਦਾ ਬਹੁਤ ਹੀ ਬੁਰਾ ਹਾਲ ਹੋ ਚੁੱਕਾ ਸੀ। ਰਾਣੀ ਨੇ ਆਪਣੀਆਂ ਦਾਸੀਆਂ ਨੂੰ ਕਹਿ ਕੇ ਗੁਰਦੇਵ ਦੇ ਸਿਰ ਵਿੱਚੋਂ ਜੂਆਂ ਕਢਵਾਈਆਂ, ਉਸ ਨੂੰ ਨਵੇਂ ਕੱਪੜੇ ਪਹਿਨਣ ਲਈ ਦਿੱਤੇ। ਹੁਣ ਇੱਥੇ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਲੱਗ ਪਿਆ ਸੀ। ਹੈ ਤਾਂ ਪਰ ਉਹ ਬੱਚਾ ਹੀ ਸੀ। ਉਸ ਨੇ ਦਾਸੀਆਂ ਦੀਆਂ ਚੁਗਲੀਆਂ ਰਾਣੀ ਕੋਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਹਰ ਰੋਜ਼ ਕਿਸੇ ਨਾ ਕਿਸੇ ਦਾਸੀ ਦੀ ਰਾਣੀ ਕੋਲ ਸ਼ਿਕਾਇਤ ਕਰ ਦਿੰਦਾ ਸੀ। ਇਸ ਗੱਲ ਤੋਂ ਸਾਰੀਆਂ ਦਾਸੀਆਂ ਬਹੁਤ ਪਰੇਸ਼ਾਨ ਹੋਣ ਲੱਗੀਆਂ। ਉਹਨਾਂ ਨੇ ਸੋਚਿਆ, ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਇੱਥੋਂ ਇਹਦੇ ਘਰ ਵਾਪਸ ਭੇਜ ਦੇਈਏ। ਪਰ ਉਹਨਾਂ ਕੋਲ ਉਸ ਦੇ ਘਰ ਦਾ ਕੋਈ ਥਾਂ ਟਿਕਾਣਾ ਪਤਾ ਨਹੀਂ ਸੀ। ਗੁਰਦੇਵ ਨੂੰ ਉਹ ਪੁੱਛਣ ਦੀ ਕੋਸ਼ਿਸ਼ ਕਰਦੀਆਂ ਤਾਂ ਉਹ ਆਪਣੇ ਘਰ ਬਾਰੇ ਉਹਨਾਂ ਨੂੰ ਕੁਝ ਨਾ ਦੱਸਦਾ। ਇੱਕ ਦਿਨ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਕੋਈ ਖਾਣ ਪੀਣ ਦੀ ਚੀਜ਼ ਇਸ ਨੂੰ ਲਿਆ ਕੇ ਪਿਆਰ ਨਾਲ ਪੁੱਛ ਲਈਏ। ਅਗਲੇ ਦਿਨ ਉਹਨਾਂ ਨੇ ਮਠਿਆਈਆਂ ਤੇ ਹੋਰ ਖਾਣ ਵਾਲੀਆਂ ਚੀਜ਼ਾਂ ਗੁਰਦੇਵ ਦੇ ਸਾਹਮਣੇ ਰੱਖ ਦਿੱਤੀਆਂ। ਹੁਣ ਗੁਰਦੇਵ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਹੌਲੀ-ਹੌਲੀ ਆਪਣੇ ਘਰ ਦੇ ਪਤੇ ਬਾਰੇ ਉਹਨਾਂ ਨੂੰ ਦੱਸਣ ਲੱਗਾ। ਉਹਨਾਂ ਵਿੱਚੋਂ ਇੱਕ ਦੋ ਦਾਸੀਆਂ ਥੋੜ੍ਹਾ ਬਹੁਤਾ ਪੜ੍ਹ ਲਿਖ ਲੈਂਦੀਆਂ ਸਨ। ਉਹਨਾਂ ਨੇ ਉਸਦਾ ਘਰ ਦਾ ਪਤਾ ਨੋਟ ਕਰਕੇ ਉਸਦੇ ਘਰਦਿਆਂ ਨੂੰ ਇੱਕ ਸਧਾਰਨ ਜਿਹੀ ਚਿੱਠੀ ਲਿਖ ਕੇ ਪਾ ਦਿੱਤੀ। ਬਸ ਇੱਧਰ ਵੀ ਗੁਰਦੇਵ ਦਾ ਦਾਦੀ, ਚਾਚੇ, ਤਾਏ ਤੇ ਸ਼ਰੀਕਾ ਉਸ ਨੂੰ ਲੱਭਣ ਦਾ ਯਤਨ ਕਰਦੇ ਰਹੇ, ਪਰ ਉਹਨਾਂ ਦੀ ਕੋਈ ਹੱਥ ਪੱਲੇ ਕੁਝ ਨਹੀਂ ਲੱਗ ਰਿਹਾ ਸੀ। ਅਚਾਨਕ ਇੱਕ ਸਧਾਰਨ ਜਿਹਾ ਕਾਰਡ ਜਦੋਂ ਉਹਨਾਂ ਦੇ ਘਰ ਪਹੁੰਚਦਾ ਹੈ, ਉਹ ਪੜ੍ਹ ਕੇ ਬੜੇ ਖੁਸ਼ ਹੁੰਦੇ ਹਨ ਤੇ ਅਗਲੇ ਹੀ ਦਿਨ ਉਸ ਨੂੰ ਲੈਣ ਲਈ ਪਟਿਆਲੇ ਰਾਣੀ ਕੋਲ ਪਹੁੰਚ ਜਾਂਦੇ ਹਨ। ਮਹਿਲ ਦੇ ਬਾਹਰ ਪਹਿਲਾਂ ਉਹਨਾਂ ਨੂੰ ਦਾਸੀਆਂ ਹੀ ਮਿਲਦੀਆਂ ਹਨ। ਉਹ ਗੁਰਦੇਵ ਦੇ ਘਰਦਿਆਂ ਨੂੰ ਕਹਿੰਦੀਆਂ ਹਨ, ਤੁਸੀਂ ਗੁਰਦੇਵ ਨੂੰ ਇੱਥੋਂ ਜਲਦੀ ਤੋਂ ਜਲਦੀ ਲੈ ਜਾਵੋ। ਰਾਣੀ ਇਸ ਸਮੇਂ ਮਹਿਲ ਵਿੱਚ ਪਾਠ ਕਰ ਰਹੀ ਹੈ, ਨਹੀਂ ਤਾਂ ਉਹ ਇਸ ਨੂੰ ਇੱਥੋਂ ਨਹੀਂ ਜਾਣ ਦੇਵੇਗੀ।
ਬੱਸ ਫਿਰ ਕੀ ਸੀ, ਦਾਸੀਆਂ ਨੇ ਗੁਰਦੇਵ ਨੂੰ ਚੁੱਪ-ਚਪੀਤੇ ਬਿਨਾਂ ਦੱਸੇ ਰਾਣੀ ਨੂੰ ਉਸ ਦੇ ਘਰਦਿਆਂ ਨਾਲ ਤੋਰ ਦਿੱਤਾ। ਉਹ ਬੜਾ ਰੋਇਆ, ਕੁਰਲਾਇਆ, ਪਰ ਉਸ ਦੀ ਕਿਸੇ ਨੇ ਨਾ ਸੁਣੀ। ਗੁਰਦੇਵ ਦੇ ਘਰਦਿਆਂ ਨੇ ਉਸ ਨੂੰ ਧੱਕੇ ਨਾਲ ਬੱਸ ਸਟੈਂਡ 'ਤੇ ਲਿਆ ਕੇ ਬੱਸ ਵਿੱਚ ਬਿਠਾ ਲਿਆ। ਉਹ ਰੋ ਰਿਹਾ ਸੀ, ਕੁਰਲਾ ਰਿਹਾ ਸੀ, ਆਪਣੀਆਂ ਬਾਹਾਂ ਉਹਨਾਂ ਤੋਂ ਛੁਡਾ ਰਿਹਾ ਸੀ। ਉਸ ਨੂੰ ਲੋਕ ਰੋਂਦੇ ਕੁਰਲਾਉਂਦੇ ਨੂੰ ਵੇਖ ਕੇ ਉਸ ਦੇ ਘਰਦਿਆਂ ਨੂੰ ਪੁੱਛਦੇ, "ਭਾਈ, ਤੁਸੀਂ ਇਸ ਮੁੰਡੇ ਨੂੰ ਕਿਉਂ ਖਿੱਚ-ਧੂਹ ਕਰ ਰਹੇ ਹੋ?" ਉਹ ਲੋਕਾਂ ਨੂੰ ਇਹ ਕਹਿ ਰਹੇ ਸਨ ਕਿ ਇਹ ਸਾਡਾ ਮੁੰਡਾ ਹੈ, ਅਸੀਂ ਇਸ ਨੂੰ ਲੈ ਕੇ ਘਰ ਚੱਲੇ ਹਾਂ। ਗੁਰਦੇਵ ਰੋਂਦਾ ਕੁਰਲਾਉਂਦਾ ਇਹ ਕਹਿ ਰਿਹਾ ਸੀ ਕਿ ਮੈਂ ਇਹਨਾਂ ਦਾ ਲੜਕਾ ਨਹੀਂ ਹਾਂ। ਜਿਸ ਤਰ੍ਹਾਂ ਉਹ ਸਾਰੇ ਰਸਤੇ ਪਟਿਆਲੇ ਤੋਂ ਲੈ ਕੇ ਰੋਪੜ ਤੱਕ ਰੋਂਦਾ ਕੁਰਲਾਉਂਦਾ ਆਪਣੇ ਘਰਦਿਆਂ ਨਾਲ ਆਪਣੇ ਘਰ ਪਹੁੰਚ ਜਾਂਦਾ ਹੈ। ਹੁਣ ਗੁਰਦੇਵ ਫਿਰ ਆਪਣੇ ਪਿੰਡ ਆ ਜਾਂਦਾ ਹੈ। ਹੁਣ ਉਹ ਪਹਿਲਾਂ ਨਾਲੋਂ ਥੋੜ੍ਹਾ ਸਮਝਦਾਰ ਹੋ ਚੁੱਕਿਆ ਹੈ ਤੇ ਉਮਰ ਵਿੱਚ ਵੀ ਥੋੜ੍ਹਾ ਵੱਡਾ ਹੋ ਗਿਆ ਸੀ। ਉਹ ਹੁਣ ਕਿਸੇ ਤੋਂ ਨਹੀਂ ਡਰਦਾ ਸੀ। ਜੇ ਉਸ ਨਾਲ ਕੋਈ ਵਧੀਕੀ ਕਰਦਾ ਤਾਂ ਉਹ ਅੱਗਿਓਂ ਉਸ ਨੂੰ ਬੋਲ ਪੈਂਦਾ ਸੀ। ਜਦੋਂ ਗੁਰਦੇਵ ਸਿੰਘ ਸੋਲਾਂ ਸਤਾਰਾਂ ਸਾਲਾਂ ਦਾ ਹੋ ਗਿਆ, ਉਸ ਨੂੰ ਸ਼ਹਿਰ ਕੋਈ ਨਾ ਕੋਈ ਕੰਮ ਕਰਨ ਲਈ ਘਰ ਦੇ ਭੇਜ ਦਿੰਦੇ ਸੀ। ਇਸ ਤਰ੍ਹਾਂ ਹੁਣ ਉਸ ਨੇ ਆਪਣੇ ਆਪ ਬਾਰੇ ਵੀ ਸੋਚਣਾ ਸ਼ੁਰੂ ਕਰ ਦਿੱਤਾ ਸੀ ਕਿ ਕਿਉਂ ਨਾ ਉਹ ਕੋਈ ਕੰਮ ਸਿੱਖ ਲਵੇ। ਸਭ ਤੋਂ ਪਹਿਲਾਂ ਉਸ ਨੇ ਸ਼ਹਿਰ ਵਿੱਚ ਆ ਕੇ ਸਿਲਾਈ ਸਿੱਖਣ ਦਾ ਕੰਮ ਸ਼ੁਰੂ ਕੀਤਾ, ਉਹ ਵੀ ਟਰਾਂਸਪੋਰਟ ਦੀ ਵਰਕਸ਼ਾਪ ਵਿੱਚ ਸੀਟਾਂ ਬੰਨ੍ਹਣ ਦਾ। ਇੱਥੇ ਵੀ ਜਿਸ ਕਾਰੀਗਰ ਕੋਲ ਉਹ ਕੰਮ ਸਿੱਖਦਾ ਸੀ, ਜੇਕਰ ਗੁਰਦੇਵ ਕੋਲੋਂ ਕੋਈ ਗਲਤੀ ਹੋ ਜਾਂਦੀ ਤਾਂ ਕਾਰੀਗਰ ਗੁੱਸੇ ਵਿੱਚ ਆ ਕੇ ਉਸ ਦੇ ਹੱਥਾਂ 'ਤੇ ਹੀ ਕੈਂਚੀ ਮਾਰ ਦਿੰਦਾ ਸੀ। ਕੰਮ ਤਾਂ ਉਹ ਚੰਗੀ ਤਰ੍ਹਾਂ ਸਿੱਖ ਹੀ ਗਿਆ ਸੀ, ਪਰ ਉਸ ਦਾ ਕੰਮ ਵਿੱਚ ਮਨ ਨਹੀਂ ਲੱਗਿਆ। ਫਿਰ ਉਸ ਨੇ ਡਰਾਈਵਿੰਗ ਸਿੱਖਣੀ ਸ਼ੁਰੂ ਕਰ ਦਿੱਤੀ। ਜਦੋਂ ਉਸ ਨੇ ਡਰਾਈਵਿੰਗ ਸਿੱਖ ਲਈ, ਉਸ ਨੂੰ ਕਿਸੇ ਮਾਲਕ ਦੀ ਬੱਸ ਚਲਾਉਣ ਦਾ ਕੰਮ ਮਿਲ ਗਿਆ। ਜਦੋਂ ਉਹ ਕਿਸੇ ਮਾਲਕ ਦੀ ਬੱਸ ਚਲਾਉਂਦਾ ਸੀ, ਉੱਥੇ ਵੀ ਕਈ ਵਾਰ ਉਸ ਨੂੰ ਝਿੜਕਾਂ ਖਾਣੀਆਂ ਪੈਂਦੀਆਂ ਸੀ। ਉਹ ਆਜ਼ਾਦ ਫ਼ਿਜ਼ਾ ਦਾ ਸੁਭਾਅ ਦਾ ਮਾਲਕ ਹੋਣ ਕਾਰਨ ਕਿਸੇ ਦੇ ਗੁਲਾਮ ਰਹਿਣਾ ਉਸ ਨੂੰ ਪਸੰਦ ਨਹੀਂ ਸੀ। ਉਸ ਨੇ ਆਪਣੀ ਹੀ ਬੱਸ ਖਰੀਦ ਲਈ ਤੇ ਰੂਟ ਪਰਮਿਟ ਵੀ ਲੈ ਲਿਆ। ਜਦੋਂ ਉਹ ਰੋਪੜ ਤੋਂ ਅੰਬਾਲੇ ਆਪਣੀ ਬੱਸ ਲੈ ਕੇ ਜਾਂਦਾ ਹੁੰਦਾ ਸੀ, ਉੱਥੇ ਵੀ ਕਈ ਵਾਰੀ ਬੱਸ ਵਿੱਚ ਸਵਾਰੀਆਂ ਨਾਲ ਤਕਰਾਰ ਹੋ ਜਾਂਦਾ ਸੀ। ਟਿਕਟਾਂ ਕੱਟਣ ਲਈ ਬੱਸ ਵਿੱਚ ਉਸ ਨੇ ਆਪਣੇ ਹੀ ਸ਼ਰੀਕੇ ਵਿੱਚੋਂ ਲੱਗਦਾ ਭਰਾ ਮਾਨਸਾ ਸਿੰਘ ਨੂੰ ਰੱਖਿਆ ਹੋਇਆ ਸੀ।
ਹੁਣ ਜਦੋਂ ਉਹ ਇੱਕ ਬੱਸ ਦਾ ਮਾਲਕ ਬਣ ਚੁੱਕਿਆ ਸੀ, ਉਸ ਨੂੰ ਕਈ ਕੁੜੀਆਂ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਨੇੜਲੇ ਹੀ ਪਿੰਡ ਉਸ ਦਾ ਇੱਕ ਲੜਕੀ ਜਿਸ ਦਾ ਨਾਂ ਪੰਜਾਬ ਕੌਰ ਸੀ, ਉਸ ਦੇ ਨਾਂ ਉਸ ਗੁਰਦੇਵ ਸਿੰਘ ਦਾ ਰਿਸ਼ਤਾ ਤੈਅ ਹੋ ਗਿਆ। ਇੱਕ ਦਿਨ ਉਸ ਦੀ ਬੱਸ ਵਿੱਚ ਉਸ ਪਿੰਡ ਦੇ ਰੰਗੜ ਜਾਤੀ ਦੇ ਦੋ ਚਾਰ ਬੰਦੇ ਉਸ ਦੀ ਬੱਸ ਵਿੱਚ ਚੜ੍ਹ ਗਏ, ਪਰ ਉਹਨਾਂ ਨੇ ਟਿਕਟ ਲੈਣ ਤੋਂ ਇਨਕਾਰ ਕਰ ਦਿੱਤੀ। ਆਖਣ ਲੱਗੇ ਕਿ ਇਹ ਤਾਂ ਸਾਡੇ ਪਿੰਡ ਦਾ ਜਵਾਈ ਹੈ, ਇਸ ਕਰਕੇ ਅਸੀਂ ਟਿਕਟ ਨਹੀਂ ਲੈਣੀ। ਮਾਨਸਾ ਸਿੰਘ ਨੇ ਗੁਰਦੇਵ ਨੂੰ ਦੱਸਿਆ ਕਿ ਇਹ ਚਾਰ ਬੰਦੇ ਟਿਕਟ ਨਹੀਂ ਲੈ ਰਹੇ। ਗੁਰਦੇਵ ਨੇ ਇਹ ਆਖਿਆ, ਜੇ ਟਿਕਟ ਨਹੀਂ ਲੈਣੀ ਤਾਂ ਬੱਸ ਤੋਂ ਥੱਲੇ ਉਤਰ ਜਾਓ। ਉਹਨਾਂ ਨੇ ਟਿਕਟ ਨਹੀਂ ਲਈ ਤੇ ਬੱਸ ਤੋਂ ਉਹਨਾਂ ਨੂੰ ਗੁਰਦੇਵ ਸਿੰਘ ਨੇ ਗੁੱਸੇ ਵਿੱਚ ਥੱਲੇ ਉਤਾਰ ਦਿੱਤਾ। ਜਾਂਦੇ-ਜਾਂਦੇ ਉਹ ਗੁਰਦੇਵ ਸਿੰਘ ਨੂੰ ਕਹਿਣ ਲੱਗੇ ਕਿ ਤੂੰ ਵੀ ਹੁਣ ਆ ਜਾਵੀਂ ਸਾਡੇ ਪਿੰਡ ਵਿਆਹੁਣ ਲਈ ਉਸ ਕੁੜੀ ਨੂੰ। ਬਸ ਫਿਰ ਕੀ ਸੀ, ਉਹਨਾਂ ਰੰਗੜਾਂ ਨੇ ਪੰਜਾਬ ਕੌਰ ਦੇ ਪਿਓ ਨੂੰ ਜਾ ਕੇ ਸਿਖਾ ਦਿੱਤਾ, ਜਿਸ ਨੂੰ ਤੁਸੀਂ ਆਪਣੀ ਲੜਕੀ ਦਾ ਰਿਸ਼ਤਾ ਕੀਤਾ ਹੈ, ਉਹ ਮੁੰਡਾ ਸਹੀ ਨਹੀਂ ਹੈ। ਪੰਜਾਬ ਕੌਰ ਦੇ ਪਿਤਾ ਨੇ ਉਹਨਾਂ ਦੀ ਗੱਲ ਮੰਨ ਲਈ ਤੇ ਰਿਸ਼ਤਾ ਗੁਰਦੇਵ ਨਾਲੋਂ ਤੁੜਵਾ ਲਿਆ। ਪੰਜਾਬ ਕੌਰ ਦਾ ਰਿਸ਼ਤਾ ਉਸ ਦੇ ਪਿਤਾ ਨੇ ਕਿਸੇ ਹੋਰ ਥਾਂ ਕਰ ਦਿੱਤਾ। ਇਸ ਗੱਲ ਨਾਲ ਨਾ ਤਾਂ ਪੰਜਾਬ ਕੌਰ ਸਹਿਮਤ ਸੀ, ਨਾ ਪੰਜਾਬ ਕੌਰ ਦੀ ਮਾਂ। ਕੁਝ ਕੁ ਦਿਨਾਂ ਵਿੱਚ ਹੀ ਪੰਜਾਬ ਕੌਰ ਦਾ ਵਿਆਹ ਦਾ ਸਮਾਂ ਵੀ ਮੁਕੱਰਰ ਕਰ ਦਿੱਤਾ ਗਿਆ। ਵਿਆਹ ਦਾ ਸਮਾਂ ਵੀ ਮੁਕੱਰਰ ਕਰ ਦਿੱਤਾ ਗਿਆ। ਇਹ ਰਿਸ਼ਤਾ ਗੁਰਦੇਵ ਸਿੰਘ ਦੀ ਭੂਆ ਨੇ ਹੀ ਕਰਵਾਇਆ ਸੀ। ਗੁਰਦੇਵ ਸਿੰਘ ਦੀ ਭੂਆ ਪੰਜਾਬ ਕੌਰ ਦੇ ਪਿੰਡ ਹੀ ਵਿਆਹੀ ਹੋਈ ਸੀ। ਉਹ ਗੁਰਦੇਵ ਦਾ ਰਿਸ਼ਤਾ ਪੰਜਾਬ ਕੌਰ ਨਾਲੋਂ ਟੁੱਟ ਗਿਆ। ਇਸ ਗੱਲ ਦਾ ਭੂਆ ਨੂੰ ਵੀ ਬੜਾ ਗੁੱਸਾ ਸੀ। ਰਿਸ਼ਤਾ ਵੀ ਗੁਰਦੇਵ ਸਿੰਘ ਦੀ ਭੂਆ ਨੇ ਹੀ ਪੰਜਾਬ ਕੌਰ ਨਾਲ ਕਰਵਾਇਆ ਸੀ। ਮਿੱਥੇ ਸਮੇਂ ਮੁਤਾਬਕ ਪੰਜਾਬ ਕੌਰ ਦਾ ਵਿਆਹ ਕਿਸੇ ਹੋਰ ਨਾਲ ਕਰ ਦਿੱਤਾ ਗਿਆ। ਪੰਜਾਬ ਕੌਰ ਨੇ ਆਪਣੇ ਸਹੁਰੇ ਘਰ ਜਾ ਕੇ ਉਸ ਰਾਤ ਨੂੰ ਹੀ ਕਿਸੇ ਖੂਹ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਅਗਲੇ ਦਿਨ ਹੀ ਉਸ ਦਾ ਸੰਸਕਾਰ ਉਸ ਦੇ ਪੇਕੇ ਘਰ ਕੀਤਾ ਗਿਆ। ਗੁਰਦੇਵ ਸਿੰਘ ਨੂੰ ਇਹਨਾਂ ਸਾਰੀਆਂ ਗੱਲਾਂ ਦੀ ਭਿਣਕ ਪਈ ਆਪਣੀ ਭੂਆ ਤੋਂ ਉਸੇ ਸਮੇਂ ਮਿਲ ਗਈ। ਅਗਲੇ ਦਿਨ ਗੁਰਦੇਵ ਨੇ ਪੰਜਾਬ ਕੌਰ ਦੇ ਸਿਵੇ 'ਤੇ ਜਾ ਕੇ ਉਸ ਦੀਆਂ ਹੱਡੀਆਂ ਤੇ ਫੁੱਲ ਇਕੱਠੇ ਕੀਤੇ। ਉਸ ਨੇ ਪੰਜਾਬ ਕੌਰ ਦੇ ਸਿਵੇ ਦੀ ਸਵਾਹ ਵਿੱਚ ਲਿਟ-ਲਿਟ ਕੇ ਤੇ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਤੇ ਹੱਡੀਆਂ ਆਪਣੇ ਵੱਸ ਵਿੱਚ ਰੱਖ ਲਈਆਂ। ਪੂਰਾ ਸਵਾ ਮਹੀਨਾ ਉਹ ਹੱਡੀਆਂ ਤੇ ਫੁੱਲਾਂ ਨੂੰ ਆਪਣੇ ਵੱਸ ਵਿੱਚ ਰੱਖ ਕੇ ਘੁਮਾਉਂਦਾ ਰਿਹਾ, ਨਾਲੇ ਇਹ ਆਖਦਾ ਹੁੰਦਾ ਸੀ ਕਿ ਪੰਜਾਬ ਕੌਰ, ਤੂੰ ਜੀਂਦੇ ਜੀ ਤਾਂ ਮੇਰੀ ਬੱਸ ਵਿੱਚ ਨਹੀਂ ਬੈਠੀ, ਹੁਣ ਤਾਂ ਬੈਠ ਜਾ। ਸਵਾ ਮਹੀਨੇ ਤੋਂ ਬਾਅਦ ਉਹ ਆਪ ਫੁੱਲ ਉਸ ਦੇ ਫੁੱਲਾਂ ਨੂੰ ਕੀਰਤਪੁਰ ਸਾਹਿਬ ਵਿਖੇ ਜਲ ਪ੍ਰਵਾਹ ਕਰਕੇ ਆਇਆ। ਬਹੁਤ ਜਿੱਦੀ ਸੁਭਾਅ ਦਾ ਸੀ ਗੁਰਦੇਵ ਸਿੰਘ। ਨਾ ਕਿਸੇ ਦੀ ਗੱਲ ਸੁਣਦਾ ਸੀ, ਨਾ ਕਿਸੇ ਦੀ ਉਹ ਮੰਨਦਾ ਸੀ। ਹਰ ਕੰਮ ਆਪਣੀ ਮਰਜ਼ੀ ਨਾਲ ਉਹ ਕਰਦਾ ਸੀ। ਹੁਣ ਉਹ ਬੜਾ ਦਲੇਰ ਦਿਲ ਦਾ ਮਾਲਕ ਬਣ ਚੁੱਕਾ ਸੀ, ਕਿਸੇ ਤੋਂ ਡਰਦਾ ਵੀ ਨਹੀਂ ਸੀ। ਹੁਣ ਭਾਵੇਂ ਗੁਰਦੇਵ ਸਿੰਘ ਵੱਡਾ ਹੋ ਚੁੱਕਿਆ ਸੀ, ਆਪਣੇ ਕੰਮਾਂ ਕਾਰਾਂ ਵਿੱਚ ਬਹੁਤ ਰੁੱਝਿਆ ਰਹਿੰਦਾ ਸੀ। ਉਸ ਦੇ ਦਿਲ ਵਿੱਚ ਉਹ ਵਾਪਰੀਆਂ ਮਾੜੀਆਂ ਚੰਗੀਆਂ ਘਟਨਾਵਾਂ ਤਰੋ-ਤਾਜ਼ਾ ਸਨ। ਇੱਕ ਦਿਨ ਉਸਨੇ ਪਟਿਆਲੇ ਦੀ ਮਹਾਰਾਣੀ ਨੂੰ ਮਿਲਣ ਦਾ ਇਰਾਦਾ ਬਣਾਇਆ। ਬਸ ਫੇਰ ਕੀ ਸੀ, ਉਸਨੇ ਆਪਣੀ ਬੱਸ ਪਟਿਆਲੇ ਮਹਿਲਾਂ ਦੇ ਕੋਲ ਹੀ ਜਾ ਕੇ ਰੋਕੀ। ਜਦੋਂ ਰਾਣੀ ਨੂੰ ਉਹ ਮਿਲਦਾ ਹੈ, ਰਾਣੀ ਪਹਿਲਾਂ ਉਸਨੂੰ ਪਹਿਚਾਣ ਨਾ ਸਕੀ, ਕਿਉਂਕਿ ਜਵਾਨ ਹੋ ਚੁੱਕਾ ਸੀ। ਉਸਨੇ ਚਿੱਟਾ ਕੁੜਤਾ ਤੇ ਚਾਦਰਾ ਪਹਿਨਿਆ ਹੋਇਆ ਸੀ, ਬੜਾ ਸੋਹਣਾ ਫੱਬ ਰਿਹਾ ਸੀ। ਰਾਣੀ ਉਸਨੂੰ ਦੇਖ ਕੇ ਬਹੁਤ ਖੁਸ਼ ਹੋਈ। ਬਚਪਨ ਵਿੱਚ ਉਸਦੇ ਬਾਹਾਂ ਤੋਂ ਲਾਹੇ ਹੋਏ ਕੰਗਣ ਉਸਨੇ ਸੰਭਾਲ ਕੇ ਰੱਖੇ ਹੋਏ ਸਨ, ਜੋ ਕਿ ਗੁਰਦੇਵ ਸਿੰਘ ਨੂੰ ਮਿਲਣ 'ਤੇ ਰਾਣੀ ਨੇ ਦੇ ਦਿੱਤੇ। ਇਸੇ ਤਰ੍ਹਾਂ ਗੁਰਦੇਵ ਸਿੰਘ ਜਦੋਂ ਮਨ ਕਰਦਾ, ਉਹ ਪਟਿਆਲੇ ਰਾਣੀ ਨੂੰ ਜਾ ਕੇ ਮਿਲ ਆਉਂਦਾ ਸੀ। ਧੰਨਵਾਦ। Thanks for watching.